ਬਹੁਤ ਜ਼ਿਆਦਾ ਨਾ ਰੁਝਾਨ ਅੱਜ ਕੱਲ੍ਹ ਆਪਾਂ ਦੇਖਦੇ ਪਏ ਆ ਵੀ ਆਪਣੇ ਵੀਰ ਭਰਾ ਜਿੰਨੇ ਵੀ ਆ ਹਨਾ, ਇਲੈਕਟ੍ਰੀਕਲ ਵਾਲਾ ਸਮਾਂ ਯੁੱਗ ਜਿਹੜਾ ਇਲੈਕਟ੍ਰੀਕਲ ਦਾ ਚੱਲਦਾ ਪਿਆ, ਤੇ ਉਸੇ ਗੱਲ ਨੂੰ ਧਿਆਨ 'ਚ ਰੱਖਦੇ ਨਾ ਅੱਜ ਆਪਾਂ ਵੀ ਨਾ ਆਪਣੇ ਵੀਰ ਆ ਫਰੈਂਡਸ ਵਾਲੇ ਜੀਰੇ, ਮੇਰੇ ਵੱਡੇ ਵੀਰ, ਤੇ ਇੱਕ ਤਾਂ ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਇਹਦਾ ਫਾਇਦਾ ਕੀ ਆ। ਚਲੋ ਨਾਨ ਪੋਲਿਊਸ਼ਨ ਦਾ ਤਾਂ ਆਪਾਂ ਨੂੰ ਫਾਇਦਾ ਸਮਝ ਆ ਗਿਆ, ਪਰ ਜੇ ਪੈਟਰੋਲ ਨਾਲੋਂ ਆਪਾਂ ਨੂੰ ਕੋਈ 4 ਰੁਪਈਏ ਬਚਾਏਗੀ ਤੇ ਆਪਾਂ ਨੂੰ ਫੇਰ ਹੀ ਫਾਇਦਾ ਹੋਣਾ। ਆਪਾਂ ਇਸ ਟੌਪਿਕ ਤੇ ਨਾ ਅੱਜ ਇਹਦੀ ਪੂਰੀ ਡੀਪਲੀ ਨਿੱਕੀ ਤੋਂ ਨਿੱਕੀ ਜਾਣਕਾਰੀ ਲੈਣੀ ਆ ਵੀ ਆਪਾਂ ਜਿਹੜਾ ਪੈਟਰੋਲ ਵਾਲਾ ਵਹੀਕਲ ਆ ਉਹ ਆਪਾਂ ਨੂੰ ਕਿੰਨੇ ਰੁਪਏ ਪਏਗਾ ਤੇ ਇਹ ਆਪਾਂ ਨੂੰ ਕਿੰਨੇ ਰੁਪਏ ਚ ਪਏਗੀ, ਕੀ ਹਿਸਾਬ ਕਿਤਾਬ ਆ, ਆਪਾਂ ਪੂਰੀ ਗੱਲਬਾਤ ਵੀਰਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਆ ਜੀ ਬਾਈ ਜੀ?
ਠੀਕ ਠਾਕ ਜੀ। ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਜੀ, ਨਵੇਂ ਸਮੇਂ ਦੇ ਹਿਸਾਬ ਨਾਲ ਜਿਹੜੀ ਚੀਜ਼ ਦੀ ਜ਼ਰੂਰਤ ਆ ਤੁਸੀਂ ਉਧਰ ਨੂੰ ਵੱਧ ਰਹੇ ਜੇ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਮੁਬਾਰਕਾਂ ਜੀ ਬਹੁਤ ਬਹੁਤ। ਹਾਂਜੀ ਹਾਂਜੀ, ਤੁਹਾਨੂੰ ਵੀ ਮੁਬਾਰਕ।
ਤੇ ਸਾਡੇ ਲਈ ਥੋੜ੍ਹਾ ਸਮਾਂ ਕੱਢੋ ਅੱਜ, ਇਹ ਦੱਸੋ ਸਾਨੂੰ ਵੀ ਇਹਦਾ ਕੀ ਫਾਇਦਾ, ਕੀ ਹਿਸਾਬ ਕਿਤਾਬ ਆ ਜੀ, ਤੇ ਇਹ ਆਪਾਂ ਨੂੰ ਪੈਟਰੋਲ ਨਾਲੋਂ ਸਸਤੀ ਪਵੇਗੀ ਜਾਂ ਕੀ ਹਿਸਾਬ ਕਿਤਾਬ ਹੈ?
ਹਾਂਜੀ ਬਾਈ ਜੀ। ਹਾਂਜੀ, ਇਹ ਅੱਜ ਜਿਵੇਂ ਹੁਣ ਪੈਟਰੋਲ ਦੀਆਂ ਕੀਮਤਾਂ ਬਹੁਤ ਅਸਮਾਨ ਛੂਹ ਰਹੀਆਂ ਜੀ।
ਹਾਂਜੀ, ਬਹੁਤ ਜ਼ਿਆਦਾ ਦਿਨੋਂ ਦਿਨ ਹੀ ਉਹ ਤਾਂ।
ਅਤੇ ਹਾਂ, ਬਿਲਕੁਲ 100 ਰੁਪਏ ਦਾ ਲੀਟਰ ਪੈਟਰੋਲ ਆਉਂਦਾ ਵਾ ਅਤੇ ਮੋਟਰਸਾਈਕਲ ਚੱਲਦਾ ਹੈਗਾ 50 ਕਿਲੋਮੀਟਰ।
ਹਾਂ, 50 ਹੀ ਚੱਲਦਾ।
ਠੀਕ ਹੈ ਜੀ, ਅਤੇ ਬਹੁਤ ਜ਼ਿਆਦਾ ਮਹਿੰਗਾ ਪੈਂਦਾ ਹੈਗਾ ਅਤੇ ਹਰ ਇੱਕ ਨੂੰ ਅੱਜ ਕੱਲ੍ਹ ਮਜਬੂਰੀ ਆ, ਜਾਣਾ ਪੈਂਦਾ ਮੋਟਰਸਾਈਕਲ 'ਤੇ।
ਹਾਂਜੀ ਹਾਂਜੀ ਹਾਂਜੀ, ਜਾਣਾ ਪੈਂਦਾ ਜੀ, ਕਿਉਂਕਿ ਕੰਮ ਹੀ ਸਾਰੇ ਆਪਣੇ ਖੇਤ ਬੰਨੇ ਜੋ ਵੀ, ਹਾਂ, ਬਾਜ਼ਾਰ ਲੋਕਲ, ਹਾਂ, ਨਹੀਂ ਜਾਇਆ ਜਾਂਦਾ ਜੀ।
ਹਾਂਜੀ ਹਾਂ, ਸਾਰੇ ਖੇਤ ਬੰਨੇ ਦੇ ਕੰਮ ਆ ਜੋ ਵੀ ਆਏ, ਕਿਤੇ ਵੀ ਜਾਣਾ, ਦੂਰ ਜਾਣਾ, ਨੇੜੇ ਜਾਣਾ, ਅਤੇ ਵਹੀਕਲ ਤੋਂ ਬਿਨਾਂ ਜਾਇਆ ਨਹੀਂ ਜਾਂਦਾ। ਅਤੇ ਪੈਟਰੋਲ ਵਾਲੇ ਜਿਹੜੇ ਵਹੀਕਲ ਹੈਗੇ ਆ ਬਹੁਤ ਮਹਿੰਗੇ ਪੈਂਦੇ, ਅਤੇ ਇਲੈਕਟ੍ਰਿਕ ਵਹੀਕਲ ਆ ਜਿਹੜੇ ਇਹ ਤਾਂ ਬਹੁਤ ਜ਼ਿਆਦਾ ਸਸਤੇ ਅਤੇ ਬਹੁਤ ਹੀ ਕਿਫਾਇਤੀ ਆ ਜੀ।
ਹੂੰ, ਉਹਦੇ ਨਾਲ ਅੱਧ ਚ ਆਉਣਗੇ,
ਔਰ ਨਾ ਜੀ ਨਾ, ਅੱਧ ਤੋਂ ਵੀ ਥੱਲੇ। ਇਹ ਤਾਂ ਸਾਰੇ 10-15 ਪੈਸੇ ਕਿਲੋਮੀਟਰ ਦੇ ਖਰਚੇ 'ਤੇ ਚੱਲ ਰਹੇ ਆ।
ਅੱਧ ਤੋਂ ਵੀ ਥੱਲੇ।
ਹਾਂਜੀ ਹਾਂ, ਇਹ ਤਾਂ ਕਿਲੋਮੀਟਰ ਕੱਢ ਜੂਗਾ ਜੀ।
ਅੱਛਾ, ਵੀ ਇਹ ਆਪਣਾ ਜਿਹੜਾ 15 ਪੈਸੇ ਚ ਕਿਲੋਮੀਟਰ ਕੱਢ ਜੂਗਾ।
ਇਹ ਤਾਂ ਜਿਵੇਂ ਹੁਣ, ਹਾਂ, ਇਹ ਮਾਡਲ ਜਿਵੇਂ ਹੈਗਾ ਜੀ, ਠੀਕ ਆ, ਇਹ ਤਕਰੀਬਨ ਇੱਕ ਵਾਰਾਂ ਚਾਰਜ ਕਰਦੇ ਹਾਂ ਆਪਾਂ ਅਤੇ 75-80 ਕਿਲੋਮੀਟਰ ਚੱਲ ਜਾਂਦਾ ਜੀ।
ਵੈਰੀ ਗੁੱਡ ਯਾਰ। ਹਾਂਜੀ ਹਾਂਜੀ, ਇਹ ਵੀ ਇਹ ਚਾਰਜ ਹੋਊਗਾ ਕਿੰਨੇ ਟਾਈਮ ਚ ਬਈ,
ਇਹ ਵੱਧ ਤੋਂ ਵੱਧ 5 ਘੰਟੇ ਦੇ ਵਿੱਚ ਚਾਰਜ ਹੋ ਜਾਂਦਾ ਜੀ, ਫੁੱਲ ਚਾਰਜ ਹੋ ਜਾਂਦਾ ਜੀ।
ਤੇ ਕਿੰਨੀਆਂ ਯੂਨਿਟਾਂ ਲਊਗਾ ਇਹ?
ਇਹ 1.5 ਕੁ ਯੂਨਿਟ ਖਾਂਦਾ ਜੀ ਸਾਰਾ ਬਿਜਲੀ ਦੀ। ਤਕਰੀਬਨ ਤੁਸੀਂ ਵੇਖ ਲਓ ਵੀ ਜੇ 8-9 ਰੁਪਏ ਯੂਨਿਟ ਦਾ ਰੇਟ ਹੈਗਾ ਵਾ ਅਤੇ 15 ਰੁਪਇਆਂ ਦੀ ਬਿਜਲੀ ਖਾ ਕੇ ਅਤੇ ਤੁਹਾਡਾ 70-75 ਕਿਲੋਮੀਟਰ ਇਹਨੇ ਸਫ਼ਰ ਤੈਅ ਕਰ ਦੇਣਾ ਜੀ।
1.5 ਯੂਨਿਟ ਆਪਾਂ ਨੂੰ। ਹਾਂ, 8 ਦੂਣੀ 16। ਹਾਂ ਯਾਰ, ਫਿਰ ਤਾਂ ਇਹ ਕੁਛ ਵੀ ਨਹੀਂ ਯਾਰ ਹਿਸਾਬ ਕਿਤਾਬ, ਮੈਂ ਤਾਂ ਸੋਚਦਾ ਸੀ ਬੜਾ।
ਹਾਂਜੀ
ਚਲੋ ਇਹ ਸਸਤਾ ਤਾਂ ਪੈ ਗਿਆ, ਇਹਦੀ ਰਿਪੇਅਰ ਪੂਰ ਦਾ ਸਿਸਟਮ, ਜਿਵੇਂ ਹੁਣ ਦੂਜੀਆਂ ਚੀਜ਼ਾਂ ਦਾ ਆਪਣੀਆਂ ਖਰਾਬ ਹੁੰਦੀਆਂ ਪੈਟਰੋਲ ਵਾਲੀਆਂ ਤੇ ਆਪਾਂ ਬਣਾ ਲੈਂਦੇ ਆ, ਇਹਨਾਂ ਦਾ ਉੱਦਾਂ ਹੀ ਆ ਹਿਸਾਬ ਕਿਤਾਬ।
ਹਾਂਜੀ, ਇਹਦੀ ਰਿਪੇਅਰ ਹੈ ਹੀ ਨਹੀਂ ਜੀ। ਇਹਦੇ ਵਿੱਚ ਦੇਖੋ, ਮੇਨ ਇਹਦੀ ਬੋਡੀ ਹੈ ਜੀ, ਉਸ ਤੋਂ ਬਾਅਦ ਇਹਦੇ ਵਿੱਚ ਕੰਟਰੋਲਰ ਆ, ਚਾਰਜਰ ਆ, ਬੈਟਰੀਆਂ ਜੀ, ਠੀਕ ਹੈ, ਅਤੇ ਮੋਟਰ ਆ।
ਅੱਛਾ, ਹਾਂਜੀ, ਹਾਂ, ਇਹ ਮਿਲ ਜਾਊ ਈਜ਼ੀ।
ਇਹਨਾਂ ਚੀਜ਼ਾਂ ਦੀ ਇੰਨੀ ਵਧੀਆ ਲੱਗੀ ਹੋਈ ਕੁਆਲਿਟੀ, ਹੈਵੀ ਕੁਆਲਿਟੀ ਦੀਆਂ ਚੀਜ਼ਾਂ ਲੱਗੀਆਂ ਹੋਈਆਂ, ਇਹਨਾਂ ਦੀ ਕੋਈ ਰਿਪੇਅਰ ਹੀ ਨਹੀਂ ਹੈਗੀ ਜੀ, ਕੋਈ ਰਿਪੇਅਰ ਨਹੀਂ ਇਹ।
ਅੱਛਾ ਜੀ, ਵੀ ਬੈਟਰੀ ਵੀ ਆਪਾਂ ਨੂੰ ਮਿਲ ਜਾਣੀ ਆ
ਬੈਟਰੀਆਂ, ਜਿਹੜੀ ਵੀ ਚੀਜ਼ ਕੋਈ ਹੈਗੀ ਆ, ਆਸਾਨੀ ਨਾਲ ਇਹਦਾ ਸਪੇਅਰ ਪਾਰਟ ਸਾਰਾ ਅਵੇਲੇਬਲ ਆ, ਬਿਲਕੁਲ ਸਾਰਾ ਹੈਗਾ ਜੀ।
ਆਪਣੇ ਕੋਲ ਇੱਥੇ ਜੀਰੇ ਸਾਰਾ ਕੁਛ ਹੈਗਾ।
ਸਾਡੇ ਕੋਲੇ ਪੁਰਾਣੇ ਸਕੂਟਰਾਂ ਵਾਲੇ ਵੀ ਕਈ ਆਉਂਦੇ ਆ ਕਸਟਮਰ, ਆਪਣੇ ਸਕੂਟਰ ਰਿਪੇਅਰ ਕਰਵਾ ਕੇ ਲਿਜਾਂਦੇ ਹੈਗੇ ਆ।
ਅੱਛਾ ਜੀ,
ਜਦੋਂ ਮਰਜ਼ੀ, ਜਿਨ੍ਹਾਂ ਨੇ ਪਹਿਲਾਂ ਦੇ ਵੀ ਖਰੀਦੇ ਹੋਏ ਆ, ਜਦੋਂ ਮਰਜ਼ੀ ਜਿਹੜਾ ਮਰਜ਼ੀ ਪਾਰਟਸ ਚਾਹੀਦਾ ਸਾਡੇ ਕੋਲੇ ਅਵੇਲੇਬਲ ਆ ਜੀ, ਅਸੀਂ ਦਿਆਂਗੇ।
ਉਹ ਵੀ ਵੈਰੀ ਗੁੱਡ। ਕਿਉਂਕਿ ਨਾ ਕਈ ਵੀਰਾਂ ਦੀਆਂ ਮੈਂ ਦੇਖਦਾ ਪਿਆ ਵੀ ਘਰਾਂ 'ਚ ਖੜੀਆਂ, ਕਿਸੇ ਦੀ ਬੈਟਰੀ ਪੈਣ ਵਾਲੀ ਆ ਜਾਂ ਕੁਛ ਵੀ ਹੈ ਨਾ, ਤੇ ਉਹ ਆਪਾਂ ਨੂੰ ਜਿਵੇਂ ਡੀਲਰਸ਼ਿਪ ਤੇ ਜਾਂ ਕਿਤੇ ਜਾਣ ਖੁਣੋਂ ਹਿਸਾਬ ਕਿਤਾਬ ਲਾ ਲਓ, ਕੋਈ ਲਾ ਲਓ ਹਨਾ, ਵੀ ਘੋਲ ਹੋ ਜਾਂਦੀ ਜਾਂ ਕੁਛ ਵੀ, ਆਪਣੇ ਕੋਲੇ ਸਾਰਾ ਕੁਝ ਮਿਲ ਜੂਗਾ, ਭਾਵੇਂ ਉਹ ਕਿਸੇ ਵੀ ਬ੍ਰਾਂਡ ਦੀ ਹੋਵੇ।
ਇੱਕ ਹਾਂਜੀ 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 ਹਾਂਜੀ, ਬਿਲਕੁਲ ਜੀ, ਮਿਲ ਜੂਗਾ। ਜੇ ਕੋਈ ਪਾਰਟਸ ਨਹੀਂ ਵੀ ਹੈਗਾ ਤਾਂ ਕਸਟਮਰ ਤੋਂ ਇੱਕ ਦੋ ਦਿਨ ਦਾ ਟਾਈਮ ਲਵਾਂਗੇ ਤੇ ਅਵੇਲੇਬਲ ਹੋ ਜੂਗਾ।
ਇੱਕ ਦੋ ਦਿਨਾਂ ਦੇ ਵਿੱਚ ਤੁਸੀਂ ਲਿਆ ਦੋਗੇ।
ਹਾਂ ਬਿਲਕੁਲ।
ਕਹਿਣ ਦਾ ਮਤਲਬ
ਬਾਕੀ ਜਿਵੇਂ ਬੈਟਰੀਆਂ ਵਗੈਰਾ ਆਪਣੇ ਕੋਲੇ ਅਵੇਲੇਬਲ ਹੀ ਹੁੰਦੀਆਂ।
ਉਹ ਮੇਨ ਮੇਨ ਸਮਾਨ ਤੁਹਾਡੇ ਕੋਲ ਅਵੇਲੇਬਲ ਆ,
ਮੇਨ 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 ਜੋ ਸਮਾਨ ਹੈਗਾ ਉਹ ਆਪਣੇ ਕੋਲੇ ਅਵੇਲੇਬਲ ਹੀ ਹੁੰਦਾ,
ਵੀ ਕੋਈ ਕਈ ਵਾਰੀ ਕੋਈ ਮੇਜਰ ਕੋਈ ਉਹੋ ਜਿਹਾ ਪਾਰਟ ਹੁੰਦਾ ਤੇ ਉਹ ਤੁਸੀਂ ਮੰਗਵਾ ਦੋਗੇ।
ਉਹ ਆਪਣੇ ਕੋਲੇ ਅਵੇਲੇਬਲ।
ਤੇ ਇੱਕ ਚੀਜ਼ ਹੋਰ ਆ ਵੀਰੇ, ਜਿਵੇਂ ਦੂਜੇ ਆਪਾਂ ਮੋਟਰਸਾਈਕਲ ਤਾਂ ਲੈਂਦੇ ਆ, ਉਹਨਾਂ ਦੀ ਆਰਸੀ ਉਰਸੀ ਹੁੰਦੀ ਆ, ਇਹਦਾ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂਜੀ ਹਾਂਜੀ। ਇਹ ਪੇਪਰਲੈਸ ਆ ਜੀ, ਇਹਦੇ ਕੋਈ ਵੀ ਆਰਸੀ ਨਹੀਂ ਗੀ, ਕੋਈ ਵੀ ਇਹਦਾ ਇੰਸ਼ੋਰੈਂਸ ਨਹੀਂ ਗਾ।
ਅੱਛਾ ਜੀ।
ਇਹਨੂੰ ਚਲਾਉਣ ਵਾਸਤੇ ਡਰਾਈਵਿੰਗ ਲਾਇਸੈਂਸ ਦੀ ਵੀ ਕੋਈ ਜ਼ਰੂਰਤ ਨਹੀਂ, ਉਹ ਵੀ ਆਪਣੀ ਇੰਡੀਅਨ ਗੌਰਮੈਂਟ ਵੱਲੋਂ ਅਪਰੂਵ ਆਈ।
ਕੁਛ ਨਹੀਂ ਗਾ। ਅੱਛਾ, ਉਹ ਵੀ ਨਹੀਂ ਚਾਹੀਦਾ।
ਇਹ ਪੇਪਰਲੈਸ ਆ, ਇਹਨਾਂ ਨੂੰ ਚਲਾਉਣ ਵਾਸਤੇ ਕੋਈ ਵੀ ਪੇਪਰ ਦੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ।
ਇਹਦਾ ਇੱਕ ਸਾਡੀ ਕੰਪਨੀ ਸਰਟੀਫਿਕੇਟ ਦਿੰਦੀ ਆ, ਉਹ ਤੁਹਾਨੂੰ ਅਸੀਂ ਦਿਖਾਉਂਦੇ ਆ।
ਅੱਛਾ ਜੀ। ਹਾਂਜੀ ਹਾਂਜੀ। ਵੀ ਇਹ ਕੰਪਨੀ ਜਦੋਂ ਆਪਾਂ ਸਕੂਟਰੀ, ਇਹ ਆਪਾਂ ਸਕੂਟਰ ਲਵਾਂਗੇ, ਇਹ ਨਾਲ ਹੀ ਮਿਲੂਗਾ।
ਹਾਂ, ਆਹ ਦੇਖੋ ਭਾਜੀ, ਆਹ ਇਹਦੀ ਆਰਸੀ ਆ।
ਉਹਨਾਂ ਨੂੰ ਲੈ ਵੀ ਦਿਖਾਈ ਦੇ,
ਹਾਂਜੀ
ਉੱਪਰ ਲਿਖਿਆ ਵੀ ਆ no registration, no driving licence, non pollution.
ਹਾਂ ਹਾਂਜੀ, ਇਹਦੇ ਪਿੱਛੇ ਜੋ ਵੀ ਸਰਕਾਰ ਦੇ ਨੋਮੀਨੇਸ਼ਨ ਹੈਗੇ ਉਹ ਇਹਦੇ ਪਿੱਛੇ ਐਡ ਆ, ਸਾਰਾ ਕੁਛ ਬਾਇਓਡਾਟਾ ਦਿੱਤਾ ਹੋਇਆ ਜੀ।
ਹਾਂ, ਓਕੇ। ਤੇ ਇੱਥੇ ਆਪਣਾ ਨਾਮ ਵਗੈਰਾ।
ਹਾਂ, ਇੱਥੇ ਕਸਟਮਰ ਦਾ ਨਾਮ ਆ ਜਾਏਗਾ ਜੀ, ਮਾਡਲ ਆ ਜਾਏਗਾ, ਚੈਸੀ ਨੰਬਰ ਆ ਜਾਏਗਾ, ਕਲਰ ਆ ਜਾਏਗਾ, ਕਿਹੜਾ ਕਲਰ ਦਾ ਸਕੂਟਰ ਹੈ।
ਹਾਂ, ਇਹ ਇਹਦੀ ਇੱਕ ਹਿਸਾਬ ਦੀ ਕਾਪੀ ਆ ਗਈ ਜੀ।
ਬਿਲਕੁਲ ਆਰਸੀ ਹੈ ਜੀ ਇਹ ਇੱਕ ਹਿਸਾਬ।
Very good.
ਹਾਂਜੀ,
ਇਹ ਜਦੋਂ ਆਪਾਂ ਮਤਲਬ ਨਵਾਂ ਸਕੂਟਰ ਖਰੀਦਾਂਗੇ, ਆਪਾਂ ਨੂੰ ਨਾਲ ਮਿਲੂਗਾ।
ਬਿਲਕੁਲ ਨਾਲ ਮਿਲੂਗਾ ਜੀ।
ਵੈਰੀ ਗੁੱਡ ਯਾਰ। ਤੇ ਇਹਦੇ 'ਚ ਮੈਨੂੰ ਮਾੜੇ ਮਾੜੇ ਇਹਨਾਂ ਦੇ ਫੰਕਸ਼ਨ ਵੀ ਸਮਝਾ ਦਿਓ। ਚਲੋ ਸਸਤਾ ਤਾਂ ਆਪਣੇ ਵੀਰਾਂ ਨੂੰ ਹੁਣ ਪਤਾ ਲੱਗ ਹੀ ਜਾਣਾ ਵੀ ਇਹ ਸਸਤਾ ਪੈਂਦਾ।
ਫੰਕਸ਼ਨ ਤਾਂ ਇਹਦੇ ਵਿੱਚ ਬਹੁਤ ਆ ਵੀਰ ਜੀ, ਫੰਕਸ਼ਨ ਤਾਂ ਇਹਦੇ ਵਿੱਚ ਗੱਡੀ ਜਿੰਨੇ ਫੰਕਸ਼ਨ ਆ ਜੀ।
ਅੱਛਾ ਜੀ, ਕੀ ਕੀ ਆਪਾਂ?
ਹਾਂਜੀ, ਇਹ ਸਭ ਤੋਂ ਪਹਿਲਾਂ ਤਾਂ ਇਹਦੀਆਂ ਚਾਬੀਆਂ ਜੀ, ਦੋ ਰਿਮੋਟ ਆ ਨਾਲ।
ਵੈਰੀ ਗੁੱਡ। ਇਹ ਤਾਂ ਗੱਡੀ ਵਾਲਾ ਹਿਸਾਬ ਹੀ ਆ ਜਿਵੇਂ ਲੌਕ ਅਨਲੌਕ ਹਨਾ।
ਹਾਂਜੀ, ਗੱਡੀ ਵਰਗੀਆਂ ਚਾਬੀਆਂ ਜੀ। ਹਾਂ ਹਾਂ, ਲੌਕ ਅਨਲੌਕ, ਇਹਨੂੰ ਤੁਸੀਂ ਰਿਮੋਟ ਤੋਂ ਲੌਕ ਕਰ ਦਿਓਗੇ, ਇਹਦੇ ਚੱਕੇ ਲੌਕ ਹੋ ਜਾਣਗੇ ਜੀ।
ਅੱਛਾ, ਦੋਨੇ।
ਇਹਨੂੰ ਹਾਂ, ਮਗਰਲਾ ਚੱਕਾ ਜਿਹੜਾ ਇਹਦਾ ਲੌਕ ਹੋ ਜਾਊਗਾ, ਇਹਨੂੰ ਰੋੜ ਨਹੀਂ ਸਕਦਾ ਕੋਈ ਵੀ, ਚੁੱਕ ਕੇ ਤਾਂ ਭਾਵੇਂ ਲੈ ਜੇ।
ਓਕੇ।
ਮੋਢਿਆਂ ਤੇ ਚੁੱਕ ਕੇ ਤਾਂ ਭਾਵੇਂ ਕੋਈ ਇਹਨੂੰ ਲੈ ਜਾਏ ਜੀ, ਇਹਨੂੰ ਤੋੜ ਕੇ ਚੋਰੀ ਨਹੀਂ ਕਰ ਸਕਦਾ ਜੀ ਕੋਈ।
ਹਾਂਜੀ ਹਾਂ, ਇਹਨੂੰ ਇਹ ਰੋੜ ਨਹੀਂ ਸਕਦਾ ਜੀ ਇਹਨੂੰ।
ਯਾਰ ਆਹ ਤਾਂ ਬੜੀ ਵਧੀਆ ਗੱਲ ਆ, ਚੋਰੀ ਹੋਣ ਦਾ ਬਹੁਤ ਡਰ ਰਹਿੰਦਾ ਵੀ ਚੋਰੀ ਵਾਲਾ ਫੰਡਾ ਖਤਮ ਆ ਫਿਰ ਹੁਣ।
ਹਾਂ ਬਿਲਕੁਲ। ਹਾਂਜੀ
ਸੈਂਟਰ ਲੌਕ ਜਿਹਨੂੰ ਆਪਾਂ ਕਹਿੰਦੇ ਸੈਂਟਰ ਲੌਕ
ਹਾਂ,
ਹਾਂ, ਫਿਰ ਇਹਦੇ
ਆ ਜੀ।
ਓਕੇ।
ਵਿੱਚ ਜਿੱਦਾਂ
ਹਾਂਜੀ।
ਇਹ ਆ ਗਿਆ ਜੀ, ਪੀ ਦਾ ਆਪਸ਼ਨ ਆ ਗਿਆ, ਆਪਾਂ ਇਹਨੂੰ ਇਦਾਂ ਨਹੀਂ ਤੁਰਨਾ ਇਹਨੇ, ਇਹ ਤੋਂ ਨੱਪ ਦਿਆਂਗੇ ਕਲੱਚ ਤੇ ਇਹ ਰੈਡੀ ਆ ਗਿਆ ਜੀ, ਹੁਣ ਇਹ ਚੱਲੂਗਾ।
ਅੱਛਾ ਜੀ। ਓਕੇ, ਰੈਡੀ ਹੋ ਗਿਆ। ਓਕੇ, ਇਹਦੇ ਗੇਅਰਾਂ ਗੂਰਾਂ ਦਾ ਹਿਸਾਬ ਕਿਤਾਬ ਵੀਰੇ?
ਇਹਦੇ ਵਿੱਚ ਤਿੰਨ ਗੇਅਰ ਆ ਜੀ। ਆ ਪਹਿਲਾ ਗੇਅਰ ਆ ਜੀ, ਪਹਿਲੇ ਪਹਿਲੇ ਗੇਅਰ ਤੇ ਆ ਜੀ।
ਅੱਛਾ ਜੀ। ਹਾਂਜੀ, ਇਹ ਪਹਿਲਾ ਆ ਗਿਆ।
ਇਹ 25 ਦੀ ਸਪੀਡ ਤੇ ਚਲਾ ਗਿਆ ਜੀ। ਹੁਣ ਇਹਦਾ ਦੂਜਾ ਗੇਅਰ ਲਾ ਦਿਆਂਗੇ, 40 ਦੀ ਸਪੀਡ ਤੇ ਚਲਾ ਗਿਆ ਜੀ।
ਹਾਂਜੀ, 40।
ਤੀਜਾ ਗੇਅਰ ਲਾ ਦਿਆਂਗੇ, 60 ਦੀ ਸਪੀਡ ਤੇ ਚਲਾ ਗਿਆ।
ਬਹੁਤ ਸਪੀਡ ਆ ਯਾਰ 60 ਦੀ।
ਹਾਂਜੀ, ਹਾਂ
ਆਪਾਂ ਕਹਿ ਸਕਦੇ ਹਾਂ ਵੀ 3 ਸਪੀਡ ਆ।
ਹਾਂ, ਟਰੈਕਟਰਾਂ ਵਾਂਗੂ 3 ਸਪੀਡ ਆ।
ਠੀਕ ਹੈ, ਹਾਂ, 3 ਸਪੀਡ ਆ।
ਹਾਂ, ਠੀਕ ਹੈ ਜੀ।
ਜਿਵੇਂ ਟਰੈਕਟਰ ਮਲਟੀ ਸਪੀਡ ਆ ਗਿਆ, ਇਹ ਵੀ 3 ਸਪੀਡ ਆ ਗਿਆ ਜੀ।
ਹਾਂ, ਤੇ ਵਜਨ ਵੀਰੇ ਕਿੰਨਾ ਕੁ ਚੱਕ ਸਕਦੀ ਹੈ?
ਵਜਨ ਭਰਾ ਜੀ, ਜਿਵੇਂ ਹੁਣ ਆਪਣੇ ਜ਼ਿਮੀਂਦਾਰ ਭਰਾ ਲੈ ਕੇ ਜਾਂਦੇ ਆ ਸਾਡੇ ਕੋਲੋਂ ਬਹੁਤ, ਜਿਵੇਂ ਆਪਣੇ ਖੇਤ ਬੰਨੇ ਕੋਈ ਖਾਦ ਦੀਆਂ ਦੋ ਬੋਰੀਆਂ ਰੱਖ ਕੇ ਲੈ ਆਉਣੀਆਂ, ਉਹ ਵੀ ਲੈ ਜਾਂਦੀਆਂ ਜੀ।
ਹਾਂਜੀ ਹਾਂਜੀ, ਚੱਕ ਲੂਗੀ।
ਕੋਈ ਵੰਡੇ ਦੀ ਬੋਰੀ ਚੱਕ ਕੇ ਲਿਆਉਣੀ, ਉਹ ਵੀ ਲੈ ਆਉਂਦੇ ਆ ਜੀ। ਕੋਈ ਖਲ ਦੀ ਬੋਰੀ ਰੱਖ ਕੇ ਲਿਆਉਣੀ, ਉਹ ਵੀ ਲੈ ਆਉਂਦੇ ਆ ਜੀ।
ਵੈਰੀ ਗੁੱਡ ਯਾਰ।
ਹਾਂਜੀ, ਦੋ ਬੰਦੇ ਵਧੀਆ ਜਿਵੇਂ ਮਰਜ਼ੀ 1.5 ਤੋਂ 2 ਕੁਇੰਟਲ ਵਜਨ ਜਿਵੇਂ ਮਰਜ਼ੀ ਲੈ ਕੇ ਤੁਰੇ ਫਿਰੋ ਜੀ।
ਸੀਟ ਸੂਟ ਤਾਂ ਹਾਂ ਵੀ ਬੈਠਣ ਦੇ ਵਿੱਚ ਤਾਂ ਜਗ੍ਹਾ ਖੁੱਲੀ ਡੁੱਲੀ ਆ, ਦੋ ਜਣੇ ਤਾਂ ਪੂਰੇ ਆਰਾਮ ਨਾਲ ਤੇ ਤਿੰਨ ਜਣੇ ਵੀ ਬੈਠ ਸਕਦੇ ਐਡਜਸਟ ਕਰਨੇ ਦੇ।
ਹਾਂ, ਬਿਲਕੁਲ, ਤਿੰਨ ਜਣੇ ਵੀ ਬੈਠ ਸਕਦੇ।
ਹਾਂ, ਬਾਕੀ ਜਿਵੇਂ ਆਪਾਂ ਆਮ ਘਰਾਂ 'ਚ ਸੌਦਾ ਪੱਤਾ ਕੋਈ ਸਮਾਨ ਲਿਆਉਣਾ, ਅੱਗੋਂ ਵੀ ਖੁੱਲਾ ਡੁੱਲਾ ਹਿਸਾਬ ਕਿਤਾਬ, ਤੇ ਪਿੱਛੇ ਵੀ ਬਾਈ ਨੇ ਦੱਸਿਆ ਵੀ ਜੋ ਵੰਡਾ ਵੰਡਾ ਆਪਦਾ ਰੱਖਣਾ ਤੇ ਓਕੇ ਆ।
ਹਾਂ, ਹਾਂਜੀ, ਬਿਲਕੁਲ। ਹਾਂ ਹਾਂ,
ਯਾਰ ਮੈਨੂੰ ਬੜਾ ਸੋਹਣਾ ਲੱਗਾ ਹਿਸਾਬ ਕਿਤਾਬ, ਇਸ ਗੱਲੋਂ ਦਿਲ ਖੁਸ਼ ਆ ਵੀ 15 ਰੁਪਈਆਂ ਦੇ ਵਿੱਚ 70-80 ਕਿਲੋਮੀਟਰ ਆਪਾਂ ਚੱਲ ਜਾਣਾ, ਬਹੁਤ ਵੱਡੀ ਗੱਲ ਹੋ ਜਾਂਦੀ ਏ।
70-80 ਕਿਲੋਮੀਟਰ ਚੱਲ ਜਾਣਾ, ਬਿਲਕੁਲ ਜੀ, ਬਿਲਕੁਲ ਜੀ।
ਫਿਰ ਉੱਤੋਂ ਰਿਪੇਅਰ ਕੋਈ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਪੋਲਿਊਸ਼ਨ ਨਹੀਂ, ਸਾਇਲੈਂਟ ਜਮਾਂ ਹਨਾ।
ਰਿਪੇਅਰ ਕੋਈ ਨਹੀਂ ਇਹਦੀ। ਹਾਂ, ਆਵਾਜ਼ ਨਹੀਂ ਕੋਈ ਹੈਗੀ, ਬਿਲਕੁਲ ਸਾਇਲੈਂਟ ਹੈਗੇ
ਸਾਰਾ ਕੁਝ ਹੀ A1 ਕੁਆਲਿਟੀ ਦਾ ਜੀ।
ਦੋ।
ਹਾਂ,
ਕੋਪਰ ਦੀ ਮੋਟਰ ਆ, ਬਹੁਤ ਵਧੀਆ।
ਓਕੇ, ਵੈਰੀ ਗੁੱਡ।
72 ਵਾਟ ਦਾ ਕੰਟਰੋਲਰ ਆ, ਅਨਬ੍ਰੇਕੇਬਲ ਬਾਡੀ ਆ,
ਠੀਕ ਹੈ ਜੀ, ਵੀ ਇਹ ਪੂਰੀ ਸੋਲਿਡ ਆ।
ਸੋਲਿਡ ਆ ਪੂਰੀ।
ਵੈਰੀ ਗੁੱਡ ਯਾਰ।
ਡਿਸਕ ਬ੍ਰੇਕਾਂ, ਡਬਲ ਡਿਸਕ ਬ੍ਰੇਕਾਂ।
ਅੱਛਾ, ਦੋਨੇ ਇਹਦੇ ਡਿਸਕ ਬ੍ਰੇਕ ਆ।
ਹਾਂ, ਅੱਗੇ ਵੀ ਪਿੱਛੇ ਵੀ ਡਬਲ ਡਿਸਕ ਬ੍ਰੇਕ ਆ ਤੇ 12 ਇੰਚੀ ਟਾਇਰ ਆ ਜੀ।
ਓਕੇ, 12 ਇੰਚ ਟਾਇਰ, ਓਕੇ।
ਹਾਂਜੀ,
ਵੀ ਇਹ ਨਹੀਂ ਹੈਗਾ ਵੀ ਮੋਟਰ ਆ ਤੇ ਕਿਤੇ ਛੋਟਾ ਕਰ ਦੇਣਾ।
ਨਾ ਜੀ ਨਾ, 12 ਇੰਚੀ ਟਾਇਰ ਆ ਜੀ।
ਠੀਕ ਆ ਵੀਰੇ। ਤੇ ਵੀਰੇ ਆਪਣੇ ਮਾਡਲਾਂ ਤੇ ਕੋਈ ਵੀਰ ਭਰਾਵਾਂ ਲਈ ਕੋਈ ਆਪਾਂ ਰੱਖੇ ਗਿਫਟ ਗੁਫਟ ਵੀ, ਕੋਈ ਕੋਈ ਸਕੀਮ? ਦਿਨ ਤਿਉਹਾਰ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ, ਆ ਸਾਡੀ ਕੰਪਨੀ ਨੇ ਦਿੱਤਾ ਹੀ ਇਸ ਵੇਲੇ, ਜਿਵੇਂ ਆਹ ਮਾਡਲ ਹੈਗੇ ਸਾਡੇ 9 ਇੰਚੀ ਸਕੂਟਰ ਟਾਈਪ ਆ ਗਿਆ ਜੀ।
ਹਾਂਜੀ, ਆ ਜਾਓ ਵੀਰੇ ਤੁਸੀਂ ਵੀ। ਹਾਂਜੀ ਹਾਂਜੀ,
ਆ ਨਾਲ ਆਪਣੇ ਮਾਡਲ ਖੜੇ ਹੈਗੇ ਜੀ ਐਕਟਿਵਾ।
ਹਾਂ, ਇਹ ਐਕਟਿਵਾ ਟਾਈਪ ਆ ਗਏ।
ਹਾਂਜੀ, ਇਹ ਐਕਟਿਵਾ, ਇਹਨਾਂ ਦੇ ਨਾਲ ਲੋਹੜੀ ਮਾਘੀ ਤੱਕ ਜਿਹੜਾ ਵੀ ਕੋਈ ਭਰਾ ਖਰੀਦੂਗਾ ਤੇ
ਇਹ ਵੀ 6 ਬੈਟਰੀ,
ਹਾਂਜੀ,
ਆਪਾਂ ਆਹ ਸਾਈਕਲ ਆ ਜਿਹੜਾ ਨਾਲ ਗਿਫਟ ਦਿਆਂਗੇ।
ਅੱਛਾ, ਇਹ ਆਪਾਂ ਗਿਫਟ ਵਾਸਤੇ ਰੱਖਿਆ।
ਹਾਂਜੀ, ਹਾਂ, ਗਿਫਟ ਵਾਸਤੇ ਰੱਖਿਆ ਜੀ, ਇਹ ਗਿਫਟ ਦਿਆਂਗੇ ਜੀ ਨਾਲ ਜਿਹੜਾ ਭਰਾ ਇਹ ਲੋਹੜੀ ਮਾਘੀ ਤੱਕ ਆਪਾਂ ਇਹ ਸਕੀਮ ਦਿੱਤੀ ਹੈਗੀ ਹੈ ਜੀ।
ਵੈਰੀ ਗੁੱਡ ਯਾਰ। ਓਕੇ, ਤੇ ਮੇਰੇ ਵੀਰ ਖਿੱਚ ਦੋ ਕੰਮ, ਜਿਹੜੇ ਮੇਰੇ ਵੀਰ ਨੇ ਲੈਣਾ, ਲੋਹੜੀ ਦੀਵਾਲੀ ਤੱਕ ਆ ਸਾਈਕਲ ਤੁਹਾਨੂੰ ਨਾਲ ਫ੍ਰੀ ਮਿਲ ਜਾਣਾ।
ਹਾਂਜੀ, ਹਾਂ, ਲੋਹੜੀ ਮਾਘੀ ਤੱਕ।
ਤੇ ਰੇਟ ਵੀ ਆਪਾਂ ਦੱਸਦੇ ਹਾਂ, ਉਹਦੀ ਨਾ ਟੈਨਸ਼ਨ ਲਓ, ਤੁਹਾਨੂੰ ਆਪਾਂ ਘਰੇ ਬੈਠੇ ਸਾਰਾ ਕੁਝ ਦੱਸਾਂਗੇ।
ਹਾਂਜੀ, ਹਾਂ,
ਤੇ ਦੂਜੇ ਸਕੂਟਰਾਂ ਨਾਲ ਵੀ ਵੀਰੇ ਕੋਈ ਸਕੀਮ ਹੈਗੀ ਆ?
ਆਹ ਜਿਵੇਂ ਮਾਡਲ ਹੈਗੇ ਜੀ, ਇਹ ਇਹਨਾਂ ਮਾਡਲਾਂ ਦੇ ਨਾਲ ਆਈ ਸਕੀਮ ਇਹ।
ਹਾਂ, ਉਹ ਅਗਲੇ ਅਗਲੇ ਮਾਡਲਾਂ ਨਾਲ ਇੱਥੋਂ ਤੱਕ।
ਹਾਂ ਹਾਂ ਹਾਂ, ਹਾਂਜੀ,
6 ਬੈਟਰੀਆਂ ਵਾਲਾ ਮਾਡਲ ਆ ਜਿਹੜਾ,
ਹਾਂ,
ਓਕੇ
12 ਇੰਚੀ ਟਾਇਰਾਂ 'ਚ, ਡਬਲ
ਉਹਨਾਂ ਨਾਲ ਸਕੀਮ ਹੈ।
ਓਕੇ, ਠੀਕ ਆ ਵੀਰੇ,
ਡਿਸਕ ਬ੍ਰੇਕ ਜੀ। ਟੌਪ ਦੇ ਮਾਡਲ ਜਿਹੜੇ ਦੋਨੋਂ ਆਪਣੇ ਸਕੂਟਰ ਤੇ ਐਕਟਿਵਾ ਟਾਈਪ, ਉਹਨਾਂ ਦੋਵਾਂ ਨਾਲ ਸਕੀਮ ਆ ਜੀ।
ਠੀਕ ਆ ਵੀਰੇ,
ਸਕੀਮ 'ਚ ਪ੍ਰਾਈਜ਼ ਵੀ ਆਪਾਂ ਬਿਲਕੁਲ ਜਾਇਜ਼ ਰੱਖਿਆ ਹੈ, ਕੋਈ ਪ੍ਰਾਈਜ਼ ਵੱਧ ਨਹੀਂ ਵੀ ਪ੍ਰਾਈਜ਼ ਵੱਧ ਰੱਖ ਕੇ ਆਪਾਂ ਸਕੀਮ ਦੇਵਾਂਗੇ।
ਜਾਇਜ਼ ਹੀ ਆ। ਹਾਂਜੀ ਹਾਂਜੀ,
ਠੀਕ ਹੈ ਜੀ। ਜਿਹੜਾ ਉਹ ਸਾਡਾ ਸਕੂਟਰ ਆ, ਉਹਦਾ ਪ੍ਰਾਈਜ਼ ਹੈਗਾ 59,500 ਰੁਪਈਆ ਜੀ।
ਓਕੇ, ਉਹ ਵਾਲੇ ਸਕੂਟਰ ਦਾ
ਹਾਂਜੀ,
ਜਿਹੜੀ
ਲਾਈਟ ਜਗਾਉਣੀ ਆ।
ਲਾਈਟ ਜਗਾਉਣੀ ਹੈ? ਲਾਈਟ ਜਗਾ, ਬੰਦ ਕਰ ਦਿਓ ਵੀਰੇ। ਉਹ ਵਾਲੀ, ਹਾਂ, ਅੰਦਰਲੀ। ਅੱਛਾ, ਇਹਦੀ ਗੱਲ ਕਰਦੇ ਹੋ। ਇਹਦਾ ਕੀ ਰੇਟ ਦੱਸਿਆ?
ਇਹ ਵੀਰ ਜੀ, ਇਹਦਾ ਰੇਟ ਹੈਗਾ 59,500 ਰੁਪਈਆ।
59,500।
ਹਾਂ, ਸਕੀਮ ਨਾਲ ਸਾਈਕਲ ਫ੍ਰੀ ਦਿੱਤਾ ਜਾਊਗਾ, ਇੱਕ ਸਕੂਟਰ ਨਾਲ ਇੱਕ ਸਾਈਕਲ।
ਇੱਕ ਸਕੂਟਰ, ਇੱਕ ਸਾਈਕਲ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਮਾਡਲ ਵੀਰੇ ਆਪਣੇ?
ਇਹਦਾ ਰੇਟ ਹੈਗਾ ਵੀਰ ਜੀ 60,500 ਰੁਪਈਆ।
ਇਹਦਾ 60,500 ਆ ਗਿਆ।
500 ਰੁਪਈਆ, ਨਾਲ ਇੱਕ ਮਾਡਲ ਨਾਲ ਇੱਕ ਸਾਈਕਲ ਫ੍ਰੀ ਦਿੱਤਾ ਜਾਊਗਾ।
ਇੱਕ ਮਾਡਲ ਹੈ, ਇੱਕ ਸਾਈਕਲ। Very good.
ਹਾਂਜੀ।
ਤੇ ਇਹਨਾਂ ਜਿਹੜੇ ਵੀਰੇ ਆਪਣੇ ਆਹ ਵਾਲੇ ਮਾਡਲ ਨਾਲ ਨਾਲ ਆਉਂਦੇ ਪਏ ਆ।
ਜਿਹੜੇ ਆਹ ਮਾਡਲ ਆ ਗਏ ਜੀ ਆਪਣੇ ਕੋਲੇ, ਇਹ ਮਾਡਲ ਜਿਹੜਾ ਆਪਾਂ 5 ਬੈਟਰੀਆਂ ਨਾਲ ਵੀ ਖਰੀਦ ਸਕਦੇ ਹਾਂ ਤੇ 6 ਬੈਟਰੀਆਂ ਨਾਲ ਵੀ ਖਰੀਦ ਸਕਦੇ ਹਾਂ।
ਹਾਂਜੀ। ਅੱਛਾ, ਇਹ 'ਚ ਆਪਸ਼ਨ ਆ
ਇਹਦੇ ਵਿੱਚ ਪੂਰਾ ਹੈਵੀ ਕੰਟਰੋਲਰ ਲੱਗਾ ਜੀ, ਇਹਦੇ ਵਿੱਚ ਆਪਸ਼ਨ ਹੈਗੀ। ਠੀਕ ਹੈ।
ਵੀ ਜੇ ਆਪਾਂ ਬੈਟਰੀ ਵਧਾਉਣੀ ਆ ਤੇ ਉਹ ਵੱਧ ਜੂ।
ਹਾਂ, ਜੇ ਕੋਈ ਕਸਟਮਰ ਆਪਣੇ ਤੋਂ 6 ਬੈਟਰੀਆਂ ਨਾਲ ਲੈਣਾ ਚਾਹਵੇ ਤਾਂ 6 ਬੈਟਰੀਆਂ ਨਾਲ ਵੀ ਦੇ ਦਾਂਗੇ, ਜੇ 5 ਬੈਟਰੀਆਂ ਨਾਲ ਲੈਣਾ ਚਾਹਵੇ ਤਾਂ 5 ਬੈਟਰੀਆਂ ਨਾਲ ਵੀ ਦੇ ਦਾਂਗੇ।
ਵੈਰੀ ਗੁੱਡ ਯਾਰ।
ਠੀਕ ਹੈ ਨਾ।
ਮੈਂ ਕਹਿੰਦਾ ਯਾਰ ਕਮੀ ਤੁਸੀਂ ਕੋਈ ਵੀ ਨਹੀਂ ਛੱਡੀ ਹੈ ਨਾ। ਚਲੋ ਆਪਣੇ ਗਾਹਕ ਵੀਰਾਂ ਲਈ ਵੀ ਤੇ ਆ ਫੜਿਓ ਵੀਰੇ।
ਬਹੁਤ ਹਰ ਇੱਕ ਚੀਜ਼ ਦਾ ਕੰਪਨੀ ਨੇ ਬਹੁਤ ਖਿਆਲ ਰੱਖਿਆ ਜੀ, ਹਰ ਇੱਕ ਕਸਟਮਰ, ਜਿਸ ਤਰ੍ਹਾਂ ਦਾ ਵੀ ਕਸਟਮਰ ਹੈਗਾ, ਉਸ ਦਾ ਉਹਦੀ ਨੀਡ ਦਾ ਹਰ ਇੱਕ ਦਾ ਧਿਆਨ ਰੱਖਿਆ
ਹਾਂ
ਲੋੜ ਮੁਤਾਬਕ ਕੰਪਨੀ ਨੇ ਹਰ ਇੱਕ ਮਾਡਲ ਤਿਆਰ ਕੀਤਾ, ਜਿਵੇਂ ਦੀ ਕਸਟਮਰ ਦੀ ਨੀਡ ਆ ਉਸ ਹਿਸਾਬ
ਗਿਆ ਜੀ।
ਹਾਂ,
ਨਾਲ ਆਪਾਂ ਨੂੰ ਸਕੂਟਰ ਦੇ ਸਕਦੇ ਹਾਂ।
ਠੀਕ ਹੈ ਜੀ। ਮੇਰਾ ਤਾਂ ਹਾਂ ਇਸ ਗੱਲੋਂ ਬੜਾ ਦਿਲ ਖੁੱਲਾ ਡੁੱਲਾ ਹਿਸਾਬ ਕਿਤਾਬ ਖੁਸ਼ ਹੋਇਆ ਵੀ ਇਹ ਖੁੱਲੇ ਡੁੱਲੇ ਬਹੁਤ ਆ।
ਇਹ ਵੀ ਬਹੁਤ ਕਾਮਯਾਬ ਮਾਡਲ ਆ ਜੀ। ਹਾਂ, ਔਰ ਦੂਸਰੀ ਗੱਲ ਹੈਗੀ ਆ ਵੀ ਮਾਡਲ ਭਾਵੇਂ ਛੋਟਾ ਲਓ ਚਾਹੇ ਵੱਡਾ ਲਓ, ਸਾਰਿਆਂ 'ਚ ਫੰਕਸ਼ਨ ਸੇਮ ਆ,
ਹਾਂਜੀ। ਅੱਛਾ, ਫੰਕਸ਼ਨ ਜਿਹੜੇ ਆਪਾਂ ਦੱਸ ਕੇ ਆਏ ਹੋ ਸਾਰਿਆਂ 'ਚ?
ਸਾਰਿਆਂ ਦੇ ਵਿੱਚ ਸੇਮ ਆ ਜੀ।
ਕਿਉਂਕਿ ਇਹ ਮੈਂ ਇਹ ਗੱਲ ਪੁੱਛਣੀ ਸੀ ਤੁਹਾਨੂੰ, ਮੇਰੇ ਵੀਰ ਆਏ ਨਾ ਸੋਚਣ ਵੀ ਜਿਵੇਂ ਜਿਵੇਂ ਮਾਡਲ ਛੋਟਾ ਤੁਰਿਆ ਉਹਦਾ ਵੀ ਕੋਸਟ ਦੀ ਕਟਿੰਗ ਕਰਕੇ ਫੰਕਸ਼ਨ ਕਿਤੇ।
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਫੰਕਸ਼ਨ ਸਾਰੇ ਸੇਮ ਆ, ਕੁਆਲਿਟੀ ਸੇਮ ਆ, ਕੁਆਲਿਟੀ ਦੇ ਵਿੱਚ ਕੋਈ ਸਮਝੌਤਾ ਨਹੀਂ।
ਓਕੇ, ਮੋਟਰ ਮਟਰ ਜਿਵੇਂ ਤੁਸੀਂ ਦੱਸਦੇ ਫੁੱਲ ਐਨ ਓਕੇ ਆ।
ਹਾਂਜੀ, ਪੂਰਾ ਹੈਵੀ ਜੀ।
ਹੈਵੀ ਮੋਟਰ ਆ।
ਠੀਕ ਹੈ ਜੀ।
ਸਭ ਤੋਂ ਜ਼ਿਆਦਾ ਆਪਾਂ ਨੂੰ ਜਿਹੜਾ ਅੱਜ ਕੱਲ੍ਹ ਡਰ ਰਹਿੰਦਾ ਵਾ, ਤਕਰੀਬਨ ਆਪਾਂ ਸੁਣਦੇ ਆ ਵੀ ਯਾਰ ਮੈਂ ਬਾਈਕ ਲਾ ਕੇ ਦੁਕਾਨ 'ਚ ਹੀ ਗਿਆ ਸੀ ਤੇ ਮਗਰੋਂ ਬਾਈਕ ਪਤਾ ਹੀ ਨਹੀਂ ਲੱਗਾ ਕਿੱਧਰ ਗਿਆ।
ਹਾਂਜੀ। ਹਾਂ, ਪਤਾ ਹੀ ਨਹੀਂ ਲੱਗਿਆ। ਹਾਂ ਹਾਂ,
ਉਹ ਆਪਣਾ ਹੈਵੀ ਮਾਡਲ ਜੋ ਲੋ ਮਾਡਲ, ਮੀਡੀਅਮ ਮਾਡਲ, ਜਿੰਨੇ ਵੀ ਮਾਡਲ ਹੁੰਦੇ ਸਾਰਿਆਂ ਦੇ ਵਿੱਚ ਸੈਂਟਰ ਲੋਕ ਆਉਂਦਾ ਹੀ ਆਉਂਦਾ, ਚੱਕਾ ਲੋਕ ਹੋਊਗਾ ਹੋਊਗਾ, ਚੋਰੀ ਨਹੀਂ ਹੋਊਗੀ ਬਾਈਕ।
ਵੀ ਉਹ ਲੋਕ ਆਉਣੇ, ਇਹ ਤਾਂ ਝੰਜਟ ਹੀ ਖਤਮ ਹੈ ਨਾ
ਹਾਂਜੀ,
ਹਾਂ ਜੀ,
ਵੀ ਆਪਣੇ ਚੋਰੀ ਹੋ ਜੂਗਾ।
ਚੋਰੀ ਨਹੀਂ ਹੋਊਗੀ।
ਬਿਲਕੁਲ।
ਵੈਰੀ ਗੁੱਡ ਯਾਰ। ਇਹਨਾਂ ਨਾਲ ਵੀ ਕੋਈ ਸਕੀਮ ਹੈਗੀ ਆ ਜੀ? ਇਹ ਆਪਾਂ ਜੇ ਕੋਈ ਦੋ ਤਿੰਨ ਲੈਂਦੇ ਆ, ਕੋਈ ਹਿਸਾਬ ਕਿਤਾਬ ਆ?
ਇਹ ਇਹਨਾਂ ਨਾਲ ਵੀ ਆਪਾਂ ਸਾਈਕਲ ਜਿਹੜਾ ਫ੍ਰੀ ਕਰ ਦਿਆਂਗੇ ਜੀ, ਇਹਦੇ ਨਾਲ ਵੀ ਕਰ ਦਿਆਂਗੇ ਸਾਈਕਲ।
ਅੱਛਾ, ਇਹਨਾਂ ਨਾਲ ਵੀ ਕਰ ਦਾਂਗੇ। ਲੈ ਵੀ ਆ ਲੈਣ ਨਾਲ ਵੀਡੀਓ ਵੇਖ ਕੇ ਆ ਜਾਓ, ਜਿਹੜਾ ਵੀ ਮਾਡਲ ਤੇ ਹੱਥ ਰੱਖੋਗੇ ਨਾਲ ਸਾਈਕਲ ਦੇ ਦਾਂਗੇ।
ਠੀਕ ਹੈ। ਹਾਂਜੀ, ਹਾਂ, ਸਾਈਕਲ ਦੇ।
ਵੈਰੀ ਗੁੱਡ ਯਾਰ ਇਹ ਤਾਂ।
ਉਸ ਤੋਂ ਬਾਅਦ ਆਪਣੇ ਕੋਲੇ ਆਹ ਮਾਡਲ ਹੈਗੀ ਆ ਜੀ,
ਅੱਛਾ ਜੀ।
ਜਿਹੜਾ ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਚੱਲਦਾ ਜੀ ਕਿ ਲੱਖ ਦੇ ਤਿੰਨ ਲੈ ਜਾਓ।
ਹਾਂਜੀ।
ਠੀਕ ਹੈ ਜੀ।
ਹਾਂ,
ਇਹ ਮਾਡਲ ਆਪਾਂ ਵੀ ਲੱਖ ਦੇ ਤਿੰਨ ਦੇ ਦਿਆਂਗੇ। ਠੀਕ ਹੈ ਜੀ।
ਆਪਾਂ ਵੀ ਦੇ ਦਾਂਗੇ
ਆਪਾਂ ਬਾਜ਼ਾਰ ਨਾਲੋਂ ਐਕਸਟਰਾ ਕੀ ਦਿਆਂਗੇ? ਬਾਜ਼ਾਰ ਦੇ ਵਿੱਚ ਇਹ 10 ਇੰਚੀ ਟਾਇਰਾਂ ਦੇ ਵਿੱਚ ਦਿੰਦੇ, ਆਪਾਂ 12 ਇੰਚੀ ਟਾਇਰਾਂ ਦੇ ਵਿੱਚ ਦਿਆਂਗੇ, ਉਦੋਂ ਹੈਵੀ ਦਿਆਂਗੇ।
ਵੀ ਉਦੋਂ ਹੈਵੀ।
ਠੀਕ ਹੈ ਜੀ।
ਵੈਰੀ ਗੁੱਡ ਯਾਰ।
ਮਾਡਲ ਤੁਸੀਂ ਵੇਖ ਰਹੇ ਹੋ, ਮਾਡਲ ਪੂਰੇ ਹੈਵੀ ਆ।
ਤੇ ਬਾਈ ਜੀ ਜੇ ਕੋਈ ਵੀਰ ਭਰਾ ਆਪਣਾ ਹੁਣ ਤਿੰਨ ਇੱਕ ਘਰ ਨੂੰ ਤਾਂ ਚਾਹੀਦੀਆਂ ਨਹੀਂ, ਜੇ ਕੋਈ ਆਂਢ ਗੁਆਂਢ ਕੋਈ ਇਕੱਠੇ ਕਰਕੇ ਤਿੰਨ ਜਣੇ
ਠੀਕ ਹੈ ਜੀ। ਹਾਂਜੀ, ਇਕੱਠੇ ਹੋ ਕੇ ਆ ਜਾਓ ਜੀ, ਤਿੰਨਾਂ ਦੀ ਇਕੱਠਿਆਂ ਦੀ ਡੀਲ ਕਰਾਂਗੇ ਆਪਾਂ, ਲੱਖ ਦੀਆਂ ਤਿੰਨੇ ਦੇ ਦਿਆਂਗੇ।
ਲੱਖ ਦੀਆਂ ਤਿੰਨ ਦੇ ਦਾਂਗੇ।
ਹਾਂਜੀ, ਠੀਕ ਹੈ ਜੇ।
ਮੇਰਾ ਵੀਰ ਨਾ ਹੁਣ ਇਦੋਂ ਉੱਤੇ ਆਫਰ ਨਹੀਂ ਹੈ ਕੋਈ ਮਿਲਣੀ।
ਹਾਂ,
ਬਾਈ ਨੇ ਜਿਵੇਂ ਦੱਸਿਆ ਵੀ ਮਾਰਕੀਟ 'ਚ 10 ਇੰਚੀ ਟਾਇਰਾਂ ਵਾਲੇ ਆ,
10 ਇੰਚੀ
10 ਇੰਚੀ ਟਾਇਰਾਂ ਵਾਲੇ ਆ ਮਾਰਕੀਟ 'ਚ, ਆਪਣੇ ਕੋਲੇ 12 ਇੰਚੀ ਟਾਇਰਾਂ ਦੇ ਵਿੱਚ ਖੜੇ ਆ।
ਇਹ ਪੂਰੇ ਹੈਵੀ ਆ, ਕੋਈ ਇਹ ਹਿਸਾਬ ਕਿਤਾਬ ਨਹੀਂ।
ਟਾਇਰ ਸਾਈਜ਼ ਵੀ ਵੱਡੇ ਪੂਰੇ ਹੈਵੀ ਮਾਡਲ ਦਿਆਂਗੇ।
ਹਾਂ, ਤੇ ਇੱਕ ਯਾਰ ਮੈਨੂੰ ਆਹ ਬਹੁਤ ਸੋਹਣਾ ਲੱਗਦਾ ਵਾ ਤੁਹਾਡਾ, ਇਹ ਚੱਲਦਾ ਵੀ ਬਹੁਤ ਆ ਹਨਾ?
ਠੀਕ ਹੈ ਜੀ। ਇਹ ਸਾਡਾ ਇਹ ਵੈਸਪਾ ਜੀ।
ਹਾਂ, ਮੈਂ ਉਹੀ ਕਹਿੰਦਾ ਪਿਆ, ਬਹੁਤ ਵਿਕਦਾ ਹੈ ਹਨਾ।
ਹਾਂ, ਇਹਨੂੰ ਵੈਸਪਾ ਕਹਿੰਦੇ, ਇਹ ਮਾਡਲ ਬਹੁਤ ਜ਼ਿਆਦਾ ਚੱਲਦਾ ਜੀ।
ਇਹ ਤਾਂ ਸੋਹਣਾ ਹੀ ਬਹੁਤ ਆ ਹਨਾ ਯਾਰ। ਆਹ ਚੀਜ਼ ਤਾਂ ਨਾ ਪਰਸਨਲੀ ਮੇਰੇ ਦਿਲ ਨੂੰ ਵੀ ਬਹੁਤ ਲੱਗੀ ਆ।
ਇਹ ਤਾਂ ਕਿਆ ਬਾਤ ਆ ਜੀ। ਇਹ ਆਪਣੇ ਕੋਲੇ ਨਵੇਂ ਮਾਡਲ ਦੇ ਵਿੱਚ ਆਇਆ, ਬਾਜ਼ਾਰ ਦੇ ਵਿੱਚ ਕਿਸੇ ਕੋਲੇ ਨਹੀਂ ਹਜੇ ਮਿਲਣਾ। ਨਵੀਂ ਲਾਈਟ ਆਈ ਹੈ LED,
LED light ਹੈ ਜੀ।
ਅੱਛਾ, ਵੈਰੀ ਗੁੱਡ ਯਾਰ।
ਠੀਕ ਹੈ ਜੀ। ਨਵੇਂ ਮਾਡਲ ਦੇ ਵਿੱਚ ਆਏ ਆ ਇਹ, ਕੱਲ੍ਹ ਹੀ ਮਾਲ ਆਇਆ ਹਲੇ ਇਹ ਸਾਰਾ।
ਅੱਛਾ, ਇਹ ਨਵੇਂ ਮਾਡਲ ਆਪਣੇ ਕੋਲ ਹੀ ਆ ਹਲੇ।
ਹਾਂ, ਬਿਲਕੁਲ ਜੀ, ਠੀਕ ਹੈ ਜੀ।
ਲਓ ਜੀ ਮੇਰਾ ਵੀ।
ਇਹਦੇ ਵਿੱਚ ਵੀ ਆਪਾਂ ਇਹਨਾਂ ਨਾਲ ਵੀ ਸਕੀਮ ਦੇ ਦਾਂਗੇ, 1,30,000 ਦੇ ਤਿੰਨ ਦੇ ਦਾਂਗੇ ਆਪਾਂ।
ਅੱਛਾ, ਇਹ ਵਾਲੇ ਵੀ ਜੇ ਕਿਸੇ ਨੇ ਲੈਣੇ ਤੇ।
ਹਾਂਜੀ ਹਾਂਜੀ, ਇਹ ਵੀ ਲੈਣੇ ਆਪਾਂ।
ਵੈਰੀ ਗੁੱਡ ਯਾਰ।
ਠੀਕ ਹੈ ਜੀ। ਇਹ
ਮੇਰਾ ਵੀਰ, ਹੁਣ ਇਹਦੋਂ ਉੱਤੇ ਦੱਸੋ ਤੁਸੀਂ ਕੀ ਭਾਲਦੇ?
ਹਾਂ,
ਬਾਈ ਕਹਿੰਦਾ ਵੀ ਇਹਨਾਂ ਨਾਲ ਵੀ ਜੇ ਇਹ ਵੀ, ਹਾਂ
ਜੇ ਇਕੱਠੇ ਇਕੱਠੇ ਤਿੰਨ ਲੈਣੇ ਆ, 1,30,000 ਦੇ ਤਿੰਨੇ ਦੇ ਦਾਂਗੇ ਇਕੱਠੇ।
ਵੀ ਮੇਰੇ ਵੀਰ ਭਰਾ, ਚਲੋ ਇੱਕ ਘਰ 'ਚ ਤਾਂ ਤਿੰਨ ਆਪਾਂ ਲੈਣੇ ਨਹੀਂ ਹੁੰਦੇ, ਆਂਢ ਗੁਆਂਢ।
ਹਾਂ, ਰਲ ਕੇ ਵੀ ਆ ਸਕਦੇ ਆ।
ਹਾਂ, ਤੁਸੀਂ ਆਪਦੇ ਤਿੰਨ ਭਾਈ, ਪਿੰਡਾਂ 'ਚ ਹੁੰਦਾ ਹੀ ਇਹ ਭਾਈਚਾਰਾ, ਆਪਦੇ ਤੁਸੀਂ ਤਿੰਨ ਭਾਈ ਆਓ, ਤੁਹਾਨੂੰ ਤਿੰਨਾਂ ਤੇ ਡਿਸਕਾਊਂਟ ਮਿਲ ਜੂਗਾ।
ਹਾਂਜੀ, ਬਿਲਕੁਲ ਜੀ।
ਜ਼ਰੂਰੀ ਨਹੀਂ ਵੀ ਆਪਾਂ ਇਕੱਲਿਆਂ ਲੈਣਾ ਤੇ ਉਹੀ ਆਪਣਾ ਫਾਇਦਾ ਹੋ ਜੂਗਾ ਜੀ।
ਹਾਂ, ਬਿਲਕੁਲ ਜੀ।
ਤੇ ਰਿਪੇਅਰ ਦੀ ਗੱਲਬਾਤ ਆਪਾਂ ਬਾਈ ਨਾਲ ਕਰ ਹੀ ਲਈ ਆ ਇਹਨਾਂ ਦੇ।
ਰਿਪੇਅਰ ਦਾ ਸਾਡੇ ਕੋਲੇ ਆਹ ਮਕੈਨਿਕ ਬਕਾਇਦਾ ਜੀ ਅਵੇਲੇਬਲ ਆ। ਇਹ ਸਾਡਾ ਮਕੈਨਿਕ ਆ ਜੀ।
ਅੱਛਾ ਇਹ ਵੀ ਰਿਪੇਅਰ ਕਰਦਾ?
ਹਾਂਜੀ, ਹਾਂ, ਵਿਕਰਮ ਜੀ, ਇਹ ਸਾਡੇ ਆਪਣੇ ਮਕੈਨਿਕ ਨੇ ਜੀ।
ਠੀਕ ਆ। ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਤੇ?
ਇਹ ਇਹ ਪਿਛਲੇ 10 ਸਾਲ ਤੋਂ ਇਸ ਲਾਈਨ ਦੇ ਵਿੱਚ ਆ, ਮੋਟਰਸਾਈਕਲਾਂ ਦਾ ਕੰਮ ਕਰਦੇ ਆ, ਪੂਰੇ ਮਾਹਰ ਮਕੈਨਿਕ ਆਪਣੇ ਇਹ।
ਠੀਕ ਆ ਵੀਰੇ, ਵੈਰੀ ਗੁੱਡ ਯਾਰ।
ਠੀਕ ਹੈ ਜੀ। ਕੋਈ ਵੀ ਜੇ ਕਿਸੇ
ਵੀਰੇ ਸਾਰਾ ਕੁਝ ਆਉਂਦਾ ਤੁਹਾਨੂੰ ਇਹਨਾਂ ਦਾ?
ਭਰਾ ਨੇ ਪਹਿਲਾਂ ਵੀ ਕਿਤੋਂ ਹੋਰ ਵੀ ਸਕੂਟਰ ਖਰੀਦਿਆ, ਉਹਦੀ ਕੋਈ ਰਿਪੇਅਰ ਹੋਣ ਵਾਲੀ ਆ ਤੇ ਆਪਣੇ ਕੋਲੇ ਲਿਆਵੇ, ਆਪਾਂ ਉਹਨੂੰ ਰਿਪੇਅਰ ਦੀ ਸੁਵਿਧਾ ਦੇਵਾਂਗੇ।
ਇਹਦਾ ਵੀਰ ਜੀ ਜਿਵੇਂ ਆ ਡਿਸਕ ਬ੍ਰੇਕਾਂ ਬਰੂਕਾਂ ਸਾਰਾ ਕੁਝ ਹਿਸਾਬ ਕਿਤਾਬ ਹਨਾ,
ਹਾਂਜੀ ਹਾਂਜੀ,
ਇਹ ਇਹਨਾਂ ਦੀ ਕੋਈ ਰਿਪੇਅਰ ਜ਼ਿਆਦਾ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ
ਬਿਲਕੁਲ ਹੀ ਨਹੀਂ, ਰਿਪੇਅਰ ਹੀ ਹੈ ਨਹੀਂ ਗੀ, ਇਹ ਤਾਂ ਰਿਪੇਅਰ ਲੈਸ ਹੀ ਆ ਇਹ, ਇਹਨਾਂ ਦੀ ਕੋਈ ਰਿਪੇਅਰ ਨਹੀਂ ਹੈਗੀ ਜੀ।
ਵੀ? ਠੀਕ ਆ ਵੀਰੇ। ਤੇ ਲਾਈਟਾਂ ਲੂਟਾਂ ਸਾਰਾ ਕੁਝ ਮਿਲੂਗਾ ਨਾ?
ਬਿਲਕੁਲ ਅਵੇਲੇਬਲ ਆਈ ਆਪਣੇ ਕੋਲ, ਸਾਰਾ ਕੁਝ ਮਿਲੂਗਾ, ਜੋ ਕੁਝ ਵੀ ਸਮਾਨ ਚਾਹੀਦਾ।
ਮੈਂ ਵਾਰ-ਵਾਰ ਤੁਹਾਨੂੰ ਇਹ ਸਵਾਲ ਤਾਂ ਪੁੱਛਦਾ ਪਿਆ, ਕਈ ਮੇਰੇ ਵੀਰਾਂ ਨੇ ਨਾ ਜਿਵੇਂ ਮੇਰੇ ਏਰੀਏ 'ਚ ਵੀ ਆਉਂਦੇ ਨਾ।
ਹਾਂਜੀ, ਨਹੀਂ, ਸਾਡੇ ਕੋਲੇ ਵੀ ਆਉਂਦੇ ਆ ਜੀ ਕਈ, ਜਿਵੇਂ ਪਹਿਲਾਂ ਕਿਸੇ ਨੇ ਲਏ ਸੀ ਨਾ, ਅਗਲਾ ਕਹਿੰਦਾ ਯਾਰ ਸਮਾਨ ਨਹੀਂ ਮਿਲਦਾ, ਹਨਾ।
ਹਾਂ ਹਾਂ,
ਅਸੀਂ ਦੇਖੋ, ਅਸੀਂ ਨਵਾਂ ਕੰਮ ਸਟਾਰਟ ਕੀਤਾ ਵਾ ਤੇ ਅਸੀਂ ਇਸ ਚੀਜ਼ ਤੇ ਪਹਿਲਾਂ ਕੰਮ ਕਰ ਰਹੇ ਹਾਂ ਕਿ ਸਮਾਨ ਪਹਿਲਾਂ ਅਵੇਲੇਬਲ ਹੋਵੇ।
ਠੀਕ ਹੈ ਜੀ। ਪਹਿਲਾਂ ਹਾਂ
ਠੀਕ ਹੈ ਜੀ। ਸਮਾਨ ਅਸੀਂ ਹਰ ਪ੍ਰਕਾਰ ਦਾ ਅਵੇਲੇਬਲ ਕਰਵਾਵਾਂਗੇ, ਕਿਸੇ ਵੀ ਕਿਸਮ ਦਾ ਹੋਵੇ।
ਵੀ ਕੋਈ ਵੀਰ ਭਰਾ ਦੁਖੀ ਨਾ ਹੋਵੇ ਵੀ ਲੈਣ ਲੱਗੇ ਆਪਾਂ ਨਵੀਂ ਲੈ ਲਈਏ।
ਹਾਂ, ਨਹੀਂ ਨਹੀਂ, ਬਿਲਕੁਲ ਨਹੀਂ ਜੀ। ਕਸਟਮਰ ਦੀ ਸੰਤੁਸ਼ਟੀ ਹੀ ਸਾਡਾ ਪਹਿਲਾ ਟੀਚਾ ਜੀ।
ਵੈਰੀ ਗੁੱਡ, ਵੀ ਉਹ ਸੰਤੁਸ਼ਟ ਹੋਣਗੇ ਤਾਂ ਹੀ ਆਪਣਾ ਕੰਮ ਹਨਾ ਵੀਰੇ ਹਿਸਾਬ ਕਿਤਾਬ ਚੱਲਦਾ।
ਸਰ, ਹਾਂ, ਬਿਲਕੁਲ ਜੀ। ਹਾਂਜੀ ਹਾਂਜੀ,
ਬਾਕੀ ਮਾਡਲ ਬਾਈ ਨੇ ਜਿੰਨੇ ਵੀ ਆਪਾਂ ਨੂੰ ਦਿਖਾਏ ਆ ਨਾ, ਜਾਂ ਆਪਾਂ ਦੇਖੀਏ, ਸੌਰੀ ਵੇਖਿਓ ਬਚ ਗਿਆ।
ਵਧੀਆ।
ਤੇ ਮੈਨੂੰ ਤਾਂ ਕਿਸੇ ਚੀਜ਼ ਯਾਰ ਕੋਈ ਕਾਜ ਜਾਂ ਕਮੀ ਲੱਗੀ ਨਹੀਂ ਹਨਾ, ਫੁੱਲ ਹੈਵੀ ਮੋਟਰਾਂ ਨੇ।
ਪਹਿਲਾਂ ਕੀ ਹੁੰਦਾ ਸੀ, ਜਦੋਂ ਇਲੈਕਟ੍ਰੀਕਲ ਨਵੇਂ ਨਵੇਂ ਇਸ ਲਾਈਨ 'ਚ ਆਏ ਸੀ ਵੀ ਉਹ ਜਿਵੇਂ ਤੁਸੀਂ ਦੱਸਦੇ ਹੋ ਟਾਇਰ ਛੋਟੇ, ਪਾਵਰ ਦਾ ਸਿਸਟਮ, ਹੁਣ ਤੁਸੀਂ ਦੱਸਦੇ ਹੋ ਮੋਟਰਾਂ ਵੀ ਵੱਡੀਆਂ, ਸਿਸਟਮ ਵੱਡੇ ਸਾਰੇ।
ਹਾਂਜੀ ਹਾਂਜੀ ਹਾਂਜੀ। ਆਪਾਂ ਭਾਜੀ ਜੇ ਕੋਈ ਸਕੀਮ ਦਿੱਤੀ ਆ ਕੰਪਨੀ ਨੇ, ਤਾਂ ਕਿਤੇ ਕੁਆਲਿਟੀ ਨਾਲ ਸਮਝੌਤਾ ਕਰਕੇ ਨਹੀਂ ਦਿੱਤੀ ਗਈ ਸਕੀਮ ਕੋਈ।
ਹਾਂਜੀ। ਹਾਂ, ਉਹ ਵੀਰੇ ਨੇ ਜਿਵੇਂ ਦੱਸਿਆ ਵੀ ਬ੍ਰੇਕੇਬਲ ਆ, ਟੁੱਟਣ ਟੱਟਣ ਦੀ।
ਹਾਂ ਹਾਂ, ਕੁਆਲਿਟੀ ਇੱਕ ਨੰਬਰ ਦੀ ਰੱਖੀ ਆ, ਇੱਕ ਨੰਬਰ ਦੀ ਕੁਆਲਿਟੀ ਰੱਖ ਕੇ ਆਪਾਂ ਜੋ ਵੀ ਸਕੀਮ ਦਿੱਤੀ ਆ ਨਾਲ ਦਿੱਤੀ ਆ।
ਹੂੰ।
ਆਪਾਂ ਆਪਣਾ ਜਿਹੜਾ ਹੈਗਾ ਮੁਨਾਫਾ ਉਹ ਘੱਟ ਕੀਤਾ ਹੈਗਾ, ਠੀਕ ਹੈ ਨਾ?
ਓਕੇ।
ਆਪਾਂ ਮੁਨਾਫਾ ਨਹੀਂ ਜ਼ਿਆਦਾ ਰੱਖਿਆ ਹੈਗਾ, ਆਪਾਂ ਕੁਆਂਟੀਟੀ ਸੇਲ ਕਰਾਂਗੇ, ਮੁਨਾਫਾ ਨਹੀਂ।
ਵੀ ਕਸਟਮਰ ਨੂੰ, ਹਾਂ, ਤੇ ਜੇ ਕਿਸੇ ਵੀਰ ਨੇ ਥੋਕ ਆਪਦੀਆਂ ਲਿਜਾਣੀਆਂ, ਉਹ ਵੀ ਲੈ ਸਕਦਾ, ਜਿੰਨੀਆਂ ਮਰਜ਼ੀ, ਮਾਲ ਆਪਣੇ ਕੋਲ ਵਾਧੂ।
ਹਾਂ, ਲੈ ਸਕਦਾ ਹੈ, ਜਿੰਨੀਆਂ ਮਰਜ਼ੀ ਲਵੇ, ਵਾਧੂ ਮਾਲ ਆ ਜੀ ਮੇਰੇ ਕੋਲ, ਕੋਈ ਦਿੱਕਤ ਨਹੀਂ।
ਵੈਰੀ ਗੁੱਡ ਯਾਰ। ਯਾਰ ਇੱਥੇ ਤਾਂ ਜਿਵੇਂ ਹੁੰਦੀ ਨਾ ਕੁਛ ਕੁ ਚੀਜ਼ਾਂ, ਚਲੋ ਸਾਰੀਆਂ ਹੀ ਸੋਹਣੀਆਂ ਨੇ, ਮੈਨੂੰ ਪਰਸਨਲੀ ਜਿਹੜੀ ਜ਼ਿਆਦਾ ਸੋਹਣੀ ਲੱਗੇ ਨਾ ਸਕੂਟਰ ਬਾਹਲੇ ਘੈਂਟ ਆਏ ਵੀ ਨਵੇਂ ਹੀ ਆ ਬਾਈ, ਜਿਵੇਂ ਦੱਸਦਾ ਪਿਆ।
ਇਹ ਹਾਂ, ਇਹ ਬਹੁਤ ਸੇਲ ਕਰਦਾ। ਪਹਿਲਾਂ ਇਹ ਆਉਂਦੇ ਤਾਂ ਪਹਿਲਾਂ ਵੀ ਹੈਗਾ ਸੀ ਮਾਰਕੀਟ 'ਚ। ਜਿਵੇਂ ਆ ਸਾਡੇ ਕੋਲੇ ਜਿਹੜਾ ਮਾਡਲ ਇਹ ਆਇਆ, ਇਹਦੀ ਆ ਲਾਈਟ ਵਗੈਰਾ LED ਨਵੇਂ ਮਾਡਲ 'ਚ ਆਈ ਆ।
ਅੱਛਾ ਜੀ।
ਇਹ ਪਹਿਲੇ ਪੀਸ ਆਏ ਆਪਣੇ ਕੋਲੇ ਕੱਲ੍ਹ ਹੀ ਇਹ।
ਹਾਂ, ਇਹ ਪਹਿਲੇ ਪੀਸ ਇਹਦੀ ਆ ਰਿੰਗ ਲਾਈਟ ਚੱਲਦੀ ਹੋਊਗੀ, ਇਹਦੀ ਹੈਗੀ ਚਾਬੀ ਵਿੱਚ ਜੀ?
ਹਾਂਜੀ ਹਾਂਜੀ ਹਾਂਜੀ,
ਲਗਾਇਓ ਮਾੜੀ ਜੀ। ਤੇ ਵੈਰੀ ਗੁੱਡ। ਇਹ ਰਾਤ ਨੂੰ ਭਾਈ ਇਹਦਾ ਚਾਨਣ ਚੁੰਨਣ ਓਕੇ ਆ?
ਬਹੁਤ ਚਾਨਣ ਹੈ ਜੀ, ਪੂਰਾ ਚਾਨਣ।
ਜਦੋਂ ਆਪਾਂ ਰਾਤ ਨੂੰ ਇਹਨੂੰ ਯੂਜ਼ ਕਰਾਂਗੇ, ਇਹ ਲਾਈਟ ਕਿੰਨਾ ਕੁ ਬੈਟਰੀ?
ਹਾਂਜੀ, ਆਹ ਦੇਖੋ, ਆਹ ਦੇਖੋ ਕਿੱਥੋਂ ਤੱਕ ਪੈ ਰਿਹਾ
ਹਾਂ, ਮਾੜਾ ਜਿਹਾ ਦੇਖਿਓ। ਹਾਂ ਜਗ੍ਹਾ, ਹਾਂ, ਜਿਵੇਂ ਇਹ ਰਾਤ ਨੂੰ ਆਪਾਂ ਯੂਜ਼ ਕਰ ਲਈ ਜੀ, ਉਹਦੇ ਨਾਲ ਇਹਦੇ ਸਪੀਡ ਜਾਂ ਤੋਰੇ 'ਚ ਕੋਈ ਫਰਕ ਪਊਗਾ?
ਉਹ, ਠੀਕ ਹੈ। ਹਾਂਜੀ, ਨਹੀਂ, ਕੋਈ ਫਰਕ ਨਹੀਂ ਪੈਂਦਾ ਜੀ।
ਵੀ ਇਹ ਅੱਡ ਹੀ ਆ ਇਹਦਾ ਸਿਸਟਮ।
ਇਹ LED ਲਾਈਟਾਂ ਲੱਗੀਆਂ, ਇਹ ਨਾ ਮਾਤਰ ਹੀ ਲਾਈਟ ਖਾਂਦੀਆਂ ਇਹ ਕੋਈ ਜ਼ਿਆਦਾ ਲੋਡ ਨਹੀਂ ਪਾਉਂਦੀਆਂ ਇਹਦੇ ਉੱਤੇ ਲਾਈਟ।
ਅੱਛਾ, ਨਾ ਮਾਤਰ।
ਹਾਂਜੀ।
ਠੀਕ ਆ ਵੀਰੇ। ਲਓ ਜੀ, ਮੈਂ ਤਾਂ ਬਾਈ ਨਾਲ ਕਰ ਲਈ ਜੇ ਸੰਤੁਸ਼ਟੀ ਪੂਰੀ, ਤੇ ਬਾਕੀ ਜੇ ਤੁਸੀਂ ਹੁਣ ਕੋਈ ਗੱਲਬਾਤ ਤੁਹਾਡੇ ਦਿਮਾਗ ਜਾਂ ਦਿਲ 'ਚ ਰਹਿੰਦੀ ਆ ਤੇ ਬਾਈ ਜੀ ਐਡਰੈਸ ਵੀਰਾਂ ਨੂੰ ਦੱਸੀਏ ਆਪਾਂ ਕਿੱਥੇ ਆਏ, ਕਿਹੜੀ ਜਗ੍ਹਾ ਹੈ।
ਆਪਣਾ ਵੀਰ ਜੀ ਮਾਲਵਾ ਪੈਟਰੋਲ ਪੰਪ ਦੇ ਸਾਹਮਣੇ, ਮਹੂ ਰੋਡ, ਜੀਰਾ, ਫਰੈਂਡਸ ਈ ਬਾਈਕ ਸ਼ੋਰੂਮ ਆਪਣੇ ਦਾ ਨਾਮ।
ਹਾਂ, ਜੀਰਾ ਫਰੈਂਡਸ ਪੰਪ ਤੇ ਆ ਕੇ ਗੱਲ ਖਤਮ।
ਹਾਂ, ਇਹ ਮਾਲਵਾ ਪੈਟਰੋਲ ਪੰਪ ਆ ਜੀ, ਸਾਡੇ ਮਾਲਵਾ ਪੈਟਰੋਲ ਪੰਪ ਦੇ ਨਾਂ ਨਾਲ ਮਸ਼ਹੂਰ ਆ ਇਹ ਪੰਪ।
ਪੰਪ ਕਿਹੜਾ ਦੱਸਿਆ ਤੁਸੀਂ ਜੀ? ਅੱਛਾ ਜੀ,
ਹਾਂਜੀ, ਮਾਲਵਾ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆਪਾਂ ਬੈਠੇ ਹਾਂ ਜੀਰੇ, ਜੀਰਾ ਮਹੂ ਰੋਡ।
ਸਾਹਮਣੇ। ਤੇ ਬਾਈ ਜੀ ਉਹਨਾਂ ਦਾ ਨੰਬਰ ਮੈਂ ਡਿਸਪਲੇ ਤੇ ਦੇ ਦੇਣਾ, ਤੇ ਤੁਸੀਂ ਇਹ ਵਾਲਾ ਸਕੂਟਰ ਕਿਤੇ ਵੀ ਲੈਣਾ ਤੁਸੀਂ ਜੀਰੇ 'ਚ ਤਾਂ ਚਲੋ ਆਪਣੇ ਜੀਰੇ ਫਿਰੋਜ਼ਪੁਰ, ਇੱਧਰ ਤਲਵੰਡੀ, ਮਖੂ, ਕੋਟ ਸਿੰਘ, ਧਰਮਕੋਟ, ਇੱਧਰ ਤਾਂ ਚਲੋ ਲੈਣਾ ਹੀ ਲੈਣਾ।
ਹਾਂਜੀ।
ਹੋਰ ਵੀ ਕਿਸੇ ਵੀਰ ਨੇ ਲੈਣਾ ਤੇ ਵੀਰ ਦਾ ਨੰਬਰ ਡਿਸਪਲੇ ਤੇ ਚੱਲਦਾ ਪਿਆ। ਜੇ ਕਿਸੇ ਵੀਰ ਦਾ ਕੋਈ ਸਕੂਟਰ ਪੁਰਾਣਾ ਘਰ 'ਚ ਖੜਾ ਹੈ ਨਾ, ਰਿਪੇਅਰ ਕਰਾਉਣ ਵਾਲਾ, ਤਾਂ ਵੀ ਵੀਰੇ ਦਾ ਨੰਬਰ ਡਿਸਪਲੇ ਤੇ ਹੈਗਾ, ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਐਨੀ ਟਾਈਮ ਜਦੋਂ ਮਰਜ਼ੀ ਇੱਥੇ ਆ ਕੇ ਵਿਜ਼ਿਟ ਕਰੋ, ਤੁਸੀਂ ਚੈੱਕ ਕਰੋ ਆਪਦੇ, ਚਲਾ ਕੇ ਦੇਖਣਾ ਚਲਾ ਕੇ। ਵੀਰ ਨੇ ਸਕੀਮਾਂ ਦੱਸ ਹੀ ਦਿੱਤੀਆਂ ਆਪਣੇ ਲੋਹੜੀ ਤੱਕ ਹੈ ਨਾ ਜੀ,
ਹਾਂ, ਲੋਹੜੀ ਮਾਘੀ ਤੱਕ ਇਹ ਸਾਈਕਲ ਦੀ ਸਕੀਮ ਨਾਲ ਚੱਲਦੀ ਹੈ।
ਸਾਈਕਲ ਦੀ ਸਕੀਮ ਆ, ਉਧਰੋਂ ਇੱਧਰ ਆ, ਤਿੰਨਾਂ ਤਿੰਨਾਂ ਮਾਡਲਾਂ ਤੇ ਜਿਹੜੀਆਂ ਸਕੀਮਾਂ ਵੀਰੇ ਨੇ ਦੱਸੀਆਂ ਨੇ।
ਹਾਂਜੀ, ਬਿਲਕੁਲ।
ਤੇ ਮੈਂ ਤਾਂ ਕਹਿੰਦਾ ਹੁਣ ਇਦੋਂ ਸਸਤਾ ਆਪਾਂ ਨੂੰ ਕੀ ਮਿਲਣਾ ਜੀ।
ਇਹ ਹਾਂ, ਬਿਲਕੁਲ ਜੀ। ਇਹ ਨਾ ਪਹਿਲਾਂ ਹੀ ਅਸੀਂ ਦੇਖਿਆ ਸਾਡੇ ਏਰੀਏ ਤੇ ਨਾ ਕਈ ਲੋਕ 50 ਕਿਲੋਮੀਟਰ, 100 ਕਿਲੋਮੀਟਰ ਦੂਰ ਤੱਕ ਲੈਣ ਜਾਂਦੇ ਸੀ ਇਹਨਾਂ ਨੂੰ।
ਹਾਂ ਹਾਂ, ਹੁਣ ਆਪਣੇ ਇੱਥੇ ਆਪ ਹੀ ਆ।
ਹਾਂਜੀ, ਹੁਣ ਅਸੀਂ ਸਾਰੇ ਇਲਾਕਾ ਦੇ ਇਲਾਕਾ ਨਿਵਾਸੀਆਂ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਤੁਸੀਂ ਸਾਡੇ ਕੋਲੇ ਆਓ, ਸਾਡੇ ਕੋਲੇ ਰਿਪੇਅਰ ਵੀ ਦਾ ਵੀ ਸਾਰਾ ਪ੍ਰਬੰਧ ਹੈਗਾ ਜੀ, ਤੇ ਸਾਡੇ ਕੋਲੇ ਮਾਡਲ ਵੀ ਸਾਰੇ ਅਵੇਲੇਬਲ ਹੈਗੇ ਆ, ਤੇ ਤੁਸੀਂ ਆਪਣੇ ਆਪਣੇ ਇਲਾਕੇ ਦੇ ਵਿੱਚੋਂ ਆਪ ਨੇੜਿਓਂ ਚੀਜ਼ ਖਰੀਦੋ, ਹੁਣ ਕੋਈ 50-100 ਕਿਲੋਮੀਟਰ ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ ਹੈਗੀ।
ਹਾਂ ਹਾਂ ਹਾਂ, ਵੀਰਾਂ ਦਾ ਆਪਾਂ ਨਾ ਹੌਸਲਾ ਵਧਾਉਣਾ। ਹਾਂ, ਕਿਉਂਕਿ ਆਪਾਂ ਪਾਸੋਂ ਖਰੀਦਾਂਗੇ ਫਾਇਦਾ ਕੋਈ ਨਹੀਂ, ਵੀਰਾ ਆਪਣੇ ਲੋਕਲ ਬੈਠਾ ਤੇ ਤੁਸੀਂ ਕੋਈ ਲੋੜ ਆ, ਕੋਈ ਮਾੜਾ ਮੋਟਾ ਕੋਈ ਸਵਿੱਚ ਸੁੱਚ ਪੈਣਾ, ਕੋਈ ਵੀ ਦਿੱਕਤ ਤੇ ਆਪਾਂ ਸਭ ਲੋਕਲ ਆਦੇ ਵੀਰ ਭਰਾ ਨੂੰ ਕਹਿ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ,
ਤੇ ਇੱਥੋਂ ਵਾਲੇ ਵੀਰ ਵੀ ਵਿਜ਼ਿਟ ਕਰੋ, ਜਿਹੜੇ ਕਿਸੇ ਵੀਰ ਨੇ ਪਾਸੋਂ ਲੈਣਾ ਉਹ ਵੀ ਵਿਜ਼ਿਟ ਕਰਿਓ।
ਉਹ ਵੀ ਕਰੋ।
ਤੇ ਦੱਸਿਓ ਤੁਹਾਨੂੰ ਸਕੂਟਰ ਕਿੱਦਾਂ ਦੇ ਲੱਗੇ, ਮੈਨੂੰ ਬਹੁਤ ਸੋਹਣੇ ਲੱਗੇ ਆ ਪਰਸਨਲੀ। ਤੇ ਬਾਈ ਹੁਣਾਂ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ, ਕੋਈ ਜਾਣਕਾਰੀ ਇਨਕੁਆਇਰੀ ਲੈਣੀ ਆ ਤੁਸੀਂ ਬਾਈ ਹੁਣਾਂ ਤੋਂ ਪੁੱਛ ਸਕਦੇ ਹੋ। ਤੇ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ, ਤੇ ਜਲਦੀ ਤੋਂ ਜਲਦੀ ਆਉਣ ਵਾਲਾ ਸਮਾਂ ਇਹਨਾਂ ਦਾ ਹੀ ਆ,
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਨਾ ਜੀ?
ਸਰਕਾਰ ਦਾ ਬਹੁਤ ਇਸ ਵੱਲ ਧਿਆਨ ਆ।
ਧਿਆਨ, ਹਾਂ, ਕਿਉਂਕਿ
ਹਾਂ, ਸਰਕਾਰ ਕਿਉਂਕਿ ਇਹਨਾਂ ਨੂੰ ਮਤਲਬ ਪੂਰਾ ਇਸ ਪਾਸੇ ਲੱਗੀ ਹੋਈ ਆ ਕਿ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਪੈਟਰੋਲ ਡੀਜ਼ਲ ਵਾਹਨ ਆ ਜਿਹੜੇ ਉਹ ਬੰਦ ਹੋਣੇ।
ਹਾਂ ਜ਼ੋਰ ਲੱਗਿਆ ਲਾ ਲਓ, ਤੇ ਇਹ ਇਹਨਾਂ ਦੇ ਰੇਟ ਵੀ ਵਧਣੇ ਆ, ਇਹ ਵੀ ਗੱਲ ਪੱਕੀ ਹੈ ਜੀ।
ਰੇਟ ਬਿਲਕੁਲ ਦੇਖੋ, ਜਿਸ ਦਿਨ ਇਹਦੀ ਆਰਸੀ ਬਣਨ ਲੱਗੀ ਰੇਟ ਵਧਣਗੇ।
ਹਾਂ
ਹਲੇ ਫਿਲਹਾਲ ਸਰਕਾਰ ਨੇ ਇਹਨੂੰ ਛੂਟ ਦਿੱਤੀ ਹੋਈ ਹੈ।
ਹਾਂ, ਹੁਣ ਆਹ ਛੋਟ ਹੀ ਆ ਸਾਰਾ ਕੁਝ, ਬਿਨਾਂ ਡਰਾਈਵਰੀ ਲਾਇਸੈਂਸ ਸਾਰਾ ਕੁਝ ਬਿਨਾਂ ਉਹਦੇ ਆਪਾਂ ਚਲਾ ਸਕਦੇ ਹਾਂ।
ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ,
ਫਿਰ ਹੋਰ ਵੱਡੀ ਗੱਲ ਆ ਵੀ ਫੰਕਸ਼ਨ, ਏਡੀ ਕੁ ਚੀਜ਼ ਦੇ ਵਿੱਚ ਨਾ ਆਪਾਂ ਦੂਜਾ ਮੋਟਰਸਾਈਕਲ ਵੀ ਲੈਂਦੇ ਆ ਨਾ, ਤੇ ਉਹ 1.25 ਲੱਖ ਰੁਪਏ ਚ ਆਉਂਦਾ ਮੈਨੂੰ ਲੱਗਦਾ, ਡੇਢ ਚ, ਜੇ ਆਪਾਂ ਸਭ ਤੋਂ ਸਟਾਰਟਿੰਗ ਮਾਡਲ ਵੀ ਕੋਈ ਲੈਂਦੇ ਆ ਤੇ।
ਹਾਂ ਬਿਲਕੁਲ ਜੀ। ਜਦੋਂ ਜ਼ਿਆਦਾ ਕਹੇ ਮੰਨ ਲਾ ਕੰਪਨੀ ਦਾ ਆਪਾਂ ਲੈਣ ਜਾਂਦੇ ਹਾਂ ਤੇ ਉਹ ਤਕਰੀਬਨ 1.5 ਲੱਖ ਰੁਪਏ ਦੀ ਰੇਂਜ 'ਤੇ।
ਹਾਂ, 1.5 ਲੱਖ ਰੁਪਏ ਚ ਮੋਟਰਸਾਈਕਲ ਪੈਂਦਾ। ਤੇ ਇਹ ਤਾਂ ਮੈਂ ਕਹਿੰਦਾ ਵੀ ਸਿੱਧਾ ਨਾਲੋਂ ਹਿਸਾਬ ਕਿਤਾਬ ਹੀ ਚੱਕ ਦੋ, ਤੇ ਫਿਰ 15 ਰੁਪਈਏ ਚ ਉਹਦੇ ਜਿੰਨਾ ਇਹਨੇ ਚੱਲਣਾ, ਉਹਨੇ ਚੱਲਣਾ 100 ਰੁਪਏ ਚ ਆਉਂਦਾ, ਤੇ ਇਹਨੇ 15 ਚ ਚੱਲਣਾ, ਉਦੋਂ ਵੱਧ ਚੱਲ ਜਾਣਾ।
ਹਾਂ, ਬਿਲਕੁਲ ਜੀ, ਬਿਲਕੁਲ। ਹਾਂ, ਹੁਣ ਇਹ 100 ਚ ਉਹਨਾਂ ਚੱਲਣਾ, ਇਹਨੇ 15 ਚ ਉਦੋਂ ਵੱਧ ਚੱਲ ਜਾਣਾ ਜੀ।
ਫਿਰ ਉਹਨਾਂ ਚੱਲ ਕੇ ਵੀ ਕੋਈ ਰਿਪੇਅਰ ਹੈ ਨਹੀਂ ਵੀ, ਇਹ ਨਹੀਂ ਵੀ ਇਹ ਉਹਨਾਂ ਚੱਲ ਕੇ ਤੇ ਖਰਾਬ ਹੋ ਜਾਊਗਾ, ਵੀ ਇਹ ਖੜ ਜਾਊਗਾ, ਉਹ ਦਿੱਕਤ ਹੈ ਨਹੀਂ ਗੀ।
ਹਾਂ ਹਾਂ, ਨਹੀਂ ਕੋਈ ਰਿਪੇਅਰ।
ਕੁੱਲ ਮਿਲਾ ਕੇ ਉਹਨਾਂ ਤੁਸੀਂ ਦੱਸਣਾ, ਤੁਸੀਂ ਰਿਸਪੌਂਸ ਦੇਣਾ, ਤੇ ਬਾਈ ਉਹਨਾਂ ਕੋਲੇ ਵਿਜ਼ਿਟ ਜ਼ਰੂਰ ਕਰਿਓ। ਨੰਬਰ ਬਾਈ ਉਹਨਾਂ ਦਾ ਡਿਸਪਲੇ ਤੇ ਚੱਲਦਾ ਪਿਆ। ਤੇ ਫੰਕਸ਼ਨ ਦੱਸਦੇ ਆ, ਗੱਲਬਾਤ ਕਰਦੇ ਆ, ਜੇ ਕੋਈ ਵੱਧ ਘੱਟ ਸ਼ਬਦ ਨਿਕਲਿਆ ਉਹਦੇ ਲਈ ਮਾਫੀ ਆ। ਦੋ ਅੱਗੇ ਆਪਦੇ ਛੋਟੇ ਵੀਰ ਨੂੰ। ਧੰਨਵਾਦ ਜੀ ਸਾਰੇ ਵੀਰਾਂ ਦਾ ਪਿਆਰ ਕਰਨ ਲਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।